ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਕੀ ਸੱਚਮੁੱਚ ਸੰਨ੍ਹ ਲਾਈ ਜਾ ਰਹੀ ਹੈ ਕਾਂਗਰਸ ਪਾਰਟੀ ਨੂੰ? ਕਾਂਗਰਸ ਪਾਰਟੀ ਦੇ ਆਗੂਆਂ ਦੇ ਨਾਲ ਸੰਪਰਕ ਕੀਤਾ ਜਾ ਰਿਹਾ ਹੈ? ਆਖਰਕਾਰ ਕਿਉਂ ਕਨਸੋਮਾਂ ਚੱਲ ਪਈਆਂ ਨੇ ਕਿ ਵੱਡੇ ਆਗੂ ਨੇ, ਉਹਨਾਂ ਨੇ ਜਲਦੀ ਹੀ ਸ਼ਾਮਲ ਹੋ ਜਾਣਾ ਹੈ ਕਾਂਗਰਸ ਪਾਰਟੀ ਦੇ ਵਿੱਚ? ਕਾਂਗਰਸ ਪਾਰਟੀ ਦੇ ਵਿੱਚ ਸਭ ਕੁਝ ਠੀਕ ਨਹੀਂ। ਕਾਂਗਰਸ ਪਾਰਟੀ ਦੇ ਆਪਸੀ ਕਾਟੋ ਕਲੇਸ਼ ਖਤਮ ਨਹੀਂ ਹੋ ਰਿਹਾ। ਕਾਂਗਰਸ ਪਾਰਟੀ ਦੇ ਆਪਸੀ ਵੱਡੇ ਜਿੰਨੇ ਵੀ ਆਗੂ ਨੇ, ਉਹਨਾਂ ਦੇ ਆਪਸੀ ਮਤਭੇਦ ਇੰਨੇ ਕੁ ਨੇ ਕਿ ਉਹ ਇੱਕ ਸਟੇਜ ਤੇ ਨਹੀਂ ਇਕੱਠੇ ਹੋਣਾ ਚਾਹੁੰਦੇ, ਇੱਕ ਦੂਜੇ ਨੂੰ ਵੇਖਣਾ ਨਹੀਂ ਚਾਹੁੰਦੇ ਅਤੇ ਇੱਕ ਦੂਜੇ ਦੀਆਂ ਲੱਤਾਂ ਖਿੱਚਣ ਤੋਂ ਇਲਾਵਾ ਕੰਮ ਨਹੀਂ ਹੈ। ਹਾਲਾਂਕਿ ਰਾਹੁਲ ਗਾਂਧੀ ਵਾਰ-ਵਾਰ ਕਹਿ ਰਹੇ ਨੇ ਕਿ ਧੜੇਬੰਦੀ ਬਰਦਾਸ਼ਤ ਨਹੀਂ ਕੀਤੀ ਜਾਵੇਗੀ। ਜੇਕਰ ਅਜਿਹਾ ਹੁੰਦਾ ਹੈ ਤਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਦੀ ਸਰਕਾਰ ਰਿਪੀਟ ਹੋਣਾ ਬੜਾ ਮੁਸ਼ਕਲ ਹੋ ਜਾਣਾ ਹੈ, ਕਿਉਂਕਿ ਚੋਣਾਂ ਜਿੱਤਣ ਵਾਸਤੇ ਇਕਜੁੱਟਤਾ, ਏਕਤਾ ਹੋਣੀ ਬਹੁਤ ਜ਼ਰੂਰੀ ਹੈ। ਆਪਸੀ ਮਤਭੇਦ ਖਤਮ ਹੋਣੇ ਬਹੁਤ ਜ਼ਰੂਰੀ ਨੇ। ਪ੍ਰਧਾਨ ਨੂੰ ਪ੍ਰਧਾਨ ਕਹਿਣ, ਕਨਵੀਨਰ ਨੂੰ ਕਨਵੀਨਰ ਕਹਿਣ, ਜਿਹੜਾ ਮੁੱਖ ਮੰਤਰੀ ਦਾ ਚਿਹਰਾ ਹੋਵੇ ਉਹਨੂੰ ਮੁੱਖ ਮੰਤਰੀ ਦੇ ਚਿਹਰੇ ਤੱਕ ਹੀ ਸੀਮਿਤ ਰੱਖਿਆ ਜਾਵੇ। ਲੇਕਿਨ ਇੱਥੇ ਗੱਲ ਹੈ ਇੱਕ ਅਨਾਰ ਤੇ ਸੌ ਬਿਮਾਰ ਵਾਲੀ, ਯਾਨੀ ਕਿ ਪ੍ਰਤਾਪ ਸਿੰਘ ਬਾਜਵਾ, ਸੁਖਜਿੰਦਰ ਸਿੰਘ ਰੰਧਾਵਾ, ਸੁਖਪਾਲ ਸਿੰਘ ਖਹਿਰਾ, ਚਰਨਜੀਤ ਸਿੰਘ ਚੰਨੀ, ਰਾਣਾ ਗੁਰਜੀਤ, ਪ੍ਰਗਟ ਸਿੰਘ, ਇਹਨਾਂ ਵੱਲੋਂ ਦਾਅਵੇਦਾਰੀਆਂ ਠੋਕੀਆਂ ਜਾ ਰਹੀਆਂ ਨੇ। ਕੋਈ ਕਹਿੰਦਾ ਮੈਂ ਪ੍ਰਧਾਨ ਬਣਨਾ ਹੈ, ਕੋਈ ਕਹਿੰਦਾ ਐਸੇ ਮੈਂ ਮੁੱਖ ਮੰਤਰੀ ਦਾ ਚਿਹਰਾ ਬਣਨਾ ਚਾਹੁੰਦਾ ਹਾਂ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ। ਹਾਲਾਂਕਿ ਪੰਜਾਬ ਦੇ ਪੰਜਾਬ ਦਾ ਜਿਹੜਾ ਸਰਵੇ ਹੋਇਆ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ, ਉਹਦੇ ਵਿੱਚ ਨਾਮ ਆ ਰਿਹਾ ਹੈ ਕਾਂਗਰਸ ਪਾਰਟੀ ਵੱਲੋਂ ਚਰਨਜੀਤ ਸਿੰਘ ਚੰਨੀ ਦਾ। ਲੇਕਿਨ ਚਰਨਜੀਤ ਸਿੰਘ ਚੰਨੀ ਤੋਂ ਕਾਫੀ ਦੂਰ ਹੋ ਗਈ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ। ਇਸ ਦਾ ਖਮਿਆਜ਼ਾ ਭੁਗਤਣਾ ਪੈ ਸਕਦਾ ਹੈ ਕਾਂਗਰਸ ਪਾਰਟੀ ਨੂੰ। ਲੇਕਿਨ ਇੱਧਰ ਰਾਣਾ ਗੁਰਜੀਤ ਜਿਸ ਤਰ੍ਹਾਂ ਇੱਕ ਮਖੌਲੀਆ ਅੰਦਾਜ਼ ਦੇ ਵਿੱਚ ਜਿਹੜੇ ਨੇ ਉਹਨਾਂ ਦੇ ਪੱਖ ਸਾਹਮਣੇ ਆਏ, ਕਿਉਂਕਿ ਸਿਆਸਤ ਵਿੱਚ ਇੱਕ ਦੂਜੇ ਨੂੰ ਭੰਡਣਾ ਨਹੀਂ ਹੁੰਦਾ, ਇੱਕ ਦੂਜੇ ਉੱਤੇ ਚੜੀ ਚੜ੍ਹਨਾ ਨਹੀਂ ਹੁੰਦਾ, ਇੱਕ ਦੂਜੇ ਉੱਤੇ ਕਟਾਸ਼ ਵਾਰ ਨਹੀਂ ਕਰਨਾ ਹੁੰਦਾ। ਜਿਹੜੇ ਰਾਜਨੀਤਿਕ ਨੂੰ ਇੱਕ ਇਸ ਤਰ੍ਹਾਂ ਸਿਸਟਮ ਦੇ ਵਿੱਚ ਲਿਆ ਜਾਵੇ, ਯਾਨੀ ਕਿ ਗੱਲ ਕੀਤੀ ਜਾਵੇ ਪੰਜਾਬ ਦੇ ਹਿੱਤਾਂ ਦੀ। ਜੇਕਰ ਤੁਸੀਂ ਗੱਲ ਕਰੋਗੇ ਕਿਸੇ ਦੀ ਪਜਾਮੀ ਦੀ, ਕਿਸੇ ਦੀ ਗੱਡੀ ਦੀ, ਕਿਸੇ ਦੇ ਹੈਲੀਕਾਪਟਰ ਦੀ, ਕਿਸੇ ਦੀ ਅੰਗਰੇਜ਼ੀ ਦੀ, ਕਿਸੇ ਦੀ ਉਰਦੂ ਦੀ, ਉਹ ਰਾਜਨੀਤੀ ਨਹੀਂ ਹੈ। ਗੱਲ ਜਦੋਂ ਤੁਸੀਂ ਮੁੱਦੇ ਦੀ ਕਰੋਗੇ ਤਾਂ ਮੁੱਦਾ ਸੁਲਝਾ ਵੀ ਲਿਆ ਜਾਵੇਗਾ। ਰਾਣਾ ਗੁਰਜੀਤ ਨੂੰ ਬਾਪੂ ਕਹਿ ਦਿੱਤਾ ਕਿ ਬਾਪੂ ਹੁਣ ਬੋਲਣ ਲੱਗ ਪਿਆ ਹੈ। ਬਾਪੂ ਦਾ ਕੰਮ ਸੀ ਆਪਣੇ ਬੱਚਿਆਂ ਨੂੰ ਚੁੱਪ ਕਰਾਉਣਾ। ਆ ਜਿਹੜਾ ਵਿਧਾਨ ਸਭਾ ਦਾ ਸੈਸ਼ਨ ਹੋਇਆ ਹੈ, ਹਾਲਾਂਕਿ ਅੱਜ ਸੋਮਵਾਰ ਵੀ ਹੋਣਾ, ਮੰਗਲਵਾਰ ਵੀ ਹੋਣਾ, ਕੀ ਇਹ ਕੱਢਦੇ ਨੇ, ਕੀ ਇਹ ਪਾਉਂਦੇ ਨੇ, ਇਹ ਤਾਂ ਆਉਣ ਵਾਲੇ ਦਿਨਾਂ ਦੇ ਆ ਦੋ ਦਿਨਾਂ 'ਚ ਪਤਾ ਲੱਗ ਜਾਵੇਗਾ ਕਿ ਪੰਜਾਬ ਸਰਕਾਰ ਪੰਜਾਬ ਦੇ ਹਿੱਤਾਂ ਨੂੰ ਲੈ ਕੇ ਕਿੱਡੇ ਕੁ ਮਸਲੇ ਲੈਂਦੀ ਹੈ। ਹੁਣ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਕਿ ਜਿਸ ਤਰ੍ਹਾਂ ਦਾ ਵਾਰਤਾਲਾਪ ਰਾਣਾ ਗੁਰਜੀਤ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੇ ਵਿੱਚ ਹੋਇਆ ਹੈ, ਵੱਖ-ਵੱਖ ਜਿਹੜੇ ਪੱਤਰਕਾਰ ਨੇ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਹੈ ਕਿ ਮਜਾਜ ਰਾਣਾ ਗੁਰਜੀਤ ਦੇ ਵੀ ਬਦਲੇ ਹੋਏ ਨੇ। ਰਾਣਾ ਗੁਰਜੀਤ ਨੇ ਪੱਖ ਵੀ ਕੀਤਾ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ। ਉਹਨਾਂ ਨੇ ਕਿਹਾ ਕਿ ਮੁੱਦਿਆਂ ਤੋਂ ਨਾ ਭਟਕੋ, ਮੁੱਦਿਆਂ ਦੀ ਗੱਲ ਕਰੋ ਤੇ ਮੁੱਦਿਆਂ ਤੇ ਪੰਜਾਬ ਦੀ ਲੜਾਈ ਲੜੇ, ਚਾਹੇ ਉਹ ਕੋਈ ਵੀ ਪਾਰਟੀ ਹੋਵੇ, ਚਾਹੇ ਉਹ ਆਮ ਆਦਮੀ ਹੈ, ਚਾਹੇ ਉਹ Congress ਹੈ, ਸ਼੍ਰੋਮਣੀ ਅਕਾਲੀ ਦਲ ਹੈ, ਭਾਰਤੀ ਜਨਤਾ ਪਾਰਟੀ ਹੈ। ਜਦੋਂ ਤੁਸੀਂ ਮੁੱਦਿਆਂ ਤੋਂ ਭਟਕ ਗਏ ਤਾਂ ਤੁਹਾਨੂੰ ਲੋਕ ਮੂੰਹ ਨਹੀਂ ਲਾਉਣਗੇ, ਚਾਹੇ ਤੁਸੀਂ ਹਾਕਮ ਤੇ ਰਹੋ। ਤੇ ਦੂਸਰੇ ਪਾਸੇ ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਪ੍ਰਸ਼ੰਸਾ ਵੀ ਕੀਤੀ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਰਾਣਾ ਗੁਰਜੀਤ ਦੀ ਵੀ ਪ੍ਰਸ਼ੰਸਾ ਕੀਤੀ। ਇਸ ਨੂੰ ਲੈ ਕੇ ਕਿਆਸ ਲਗਾਈਆਂ ਲਗਾਈਆਂ ਜਾ ਰਹੀਆਂ ਨੇ ਭਈ ਉਹ ਨਾ ਹੋਵੇ ਕਿਤੇ Rana Gurjit Singh ਆਮ ਆਦਮੀ ਪਾਰਟੀ ਦੇ ਵਿੱਚ ਚਲੇ ਜਾਣ ਅਤੇ ਉਹਨਾਂ ਦਾ ਬੜਾ ਵੱਡਾ ਰਸੂਖ ਹੈ ਆਪਣੇ ਹਲਕੇ ਦੇ ਵਿੱਚ, ਉਹਨਾਂ ਦਾ ਬੜਾ ਵੱਡਾ ਦਬਦਬਾ ਹੈ, ਕਿਉਂਕਿ ਉਹਨਾਂ ਨੇ ਆਪਣੇ ਲੜਕੇ ਨੂੰ ਐਜ਼ ਏ ਆਜ਼ਾਦ ਉਮੀਦਵਾਰ ਜਿਤਾ ਲਿਆ ਸੀ ਜਦੋਂ ਦੋ ਹਜ਼ਾਰ ਬਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Congress ਪਾਰਟੀ ਦੀ ਹਾਈ ਕਮਾਂਡ ਨੇ ਟਿਕਟ ਨਹੀਂ ਦਿੱਤੀ ਸੀ ਉਸ ਦੇ ਲੜਕੇ ਨੂੰ। ਇਸ ਕਰਕੇ ਇਹੋ ਜਿਹੇ ਲੋਕਾਂ ਦੀ ਲੋੜ ਹੈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ। ਧੰਨਵਾਦ।